ਭਾਈ ਉੱਦਾਂ ਤਾਂ ਚਲੋ ਫੈਮਿਲੀ ਤਕੜੀ ਆ, ਬਾਹਰ ਆ ਭਰਾ ਭਰਾ, ਪਰ ਇੱਥੇ ਟਾਈਮ ਕਿਤੇ ਕੋਈ ਨਹੀਂ ਹੁੰਦੀ ਆ। ਇੱਥੇ ਸਾਂਭ ਹੋ ਜਾਂਦਾ ਗਾ ਹੈ। ਉਹ ਵੀ ਕੁਦਰਤੀ ਜੇਲ੍ਹ 'ਚ ਸੀਗੇ ਵਿੱਚ ਥੋੜਾ ਬਹੁਤਾ ਉਹਨੇ ਹੀ ਫੋਨ ਕੀਤਾ ਪਿਆ। ਕੌਣ ਜੀ? PGI refer. Railway road ਤੇ ਸ਼ਾਪ ਆ ਉਹਨਾਂ ਦੀ। ਪਤਾ ਨਹੀਂ ਘਰ ਦੀਆਂ ਚਾਬੀਆਂ ਇੱਥੇ, ਕਹਿੰਦਾ ਡੈਡੀ ਨੂੰ ਨਾ ਦੱਸੀ। ਪੀਜੀਆਈ ਲੈ ਕੇ ਜਾਣ ਵਾਲੀ ਹਾਲਤ ਹੋਈ ਕਿੱਦਾਂ ਅਰੇ ਪੜਦੇ ਨਹੀਂ ਗਏ ਉੱਥੇ।
ਉਹ ਲੈ ਜਾਓ ਕਹਿੰਦੇ ਯਾਰ। ਤਾਂ ਰਾਣਾ ਰਾਣਾ ਹੀ ਕਹਿੰਦੇ ਤੇ ਇਹਨਾਂ ਦੇ ਘਰ 'ਚ ਸਾਰੇ ਇਹਨਾਂ ਨੂੰ ਰਾਣਾ ਹੀ। ਤੇ ਆ ਕੇ ਜਦ ਸਾਡੇ ਘਰ ਦੇ ਨਾਲ ਹੀ ਰਹਿੰਦੇ, ਉੱਥੇ ਆ ਕੇ ਤਾਂ ਫਿਰ ਖੜ ਗਏ, ਕਹਿੰਦੇ ਮੇਰਾ ਕਿਸੇ ਨੇ ਹਮਲਾ ਕਰਤਾ, ਕਹਿੰਦੇ ਕਿਸੇ ਨੇ ਮੇਰੇ ਤੇ। ਬਸ ਫਿਰ ਅਸੀਂ ਫਿਰ ਚੱਕਿਆ, ਫਿਰ ਇੱਥੇ ਬਸ ਲੈ ਆਏ ਆਪਣਾ।
ਨਹੀਂ, ਤੁਹਾਨੂੰ ਪਤਾ ਕਿੱਦਾਂ ਲੱਗਾ ਸੀਗਾ? ਇਹ ਘਰ ਆ ਗਿਆ ਸੀਗਾ ਇੱਥੇ ਇੱਥੇ ਬਾਹਰ ਲਮਕਾਂਦੀ ਤੇ?
ਘਰ ਆ ਗਿਆ ਸੀ ਅੱਧਾ ਤਾਂ। ਹਾਂ, ਬਾਹਰ ਲਮਕਾਂਦਾ ਹੀ ਆ ਗਿਆ ਇਹ।
ਅੱਛਾ,
ਫਿਰ ਅਸੀਂ ਆ ਕੇ ਫਿਰ ਇੱਥੇ ਫਿਰ ਚੱਕਿਆ ਇਹਨੂੰ, ਫਿਰ ਤਾਂ ਇੱਥੇ ਫਿਰ ਲੈ ਕੇ ਆਏ।
ਆ ਗਿਆ ਸਾਰੇ।
ਘਰ ਦੇ ਤਾਂ ਹੈਗੇ, ਵਾਈਫ ਆਈ ਉਹ ਨਾਲ ਤਾਂ।
ਹੋਰ ਉਹਦੇ ਘਰ ਚ ਕੌਣ ਆ?
ਲੈ ਮੰਮੀ ਇਹਦੀ ਪੂਰੀ ਹੋ ਗਈ ਆ, ਮੁੰਡਾ ਸੀਗਾ ਛੋਟਾ, ਉਹ ਵੀ ਪੂਰਾ ਹੋ ਗਿਆ।
ਅੱਛਾ, ਓਕੇ। ਡੈਡੀ?
ਡੈਡੀ ਇਹਦੇ ਵਿਚਾਰੇ ਸਿਹਤ ਦੇ ਬਿਮਾਰ ਠਮਾਰ ਹੀ, ਉਹ ਵੀ ਵਿਚਾਰੇ ਇੱਦਾਂ ਨਹੀਂ ਆ।
ਅੱਛਾ,
ਬੱਚਾ ਇੱਕ ਬੇਟੀ ਇੱਕ ਬੇਟਾ ਸੀਗਾ, ਬੇਟਾ ਮਰ ਗਿਆ ਸੀ ਪਿੱਛੇ 2, 4, 6 ਕੁ ਮਹੀਨੇ ਹੋ ਗਏ, ਮੈਂ ਕਿਹਾ ਸਾਲ ਹੀ ਹੋ ਗਿਆ ਹੋਊਗਾ, ਚਲੋ ਉਹ ਵੀ ਮਰ ਗਿਆ ਸੀਗਾ। ਬੇਟੀ ਮੈਂ ਕਿਹਾ ਦੂਜੀ ਤੀਜੀ 'ਚ ਹੀ ਆ ਜਾਂ ਚੌਥੀ 'ਚ ਹੋਊਗੀ, ਬਸ ਇੰਨੇ ਕੁ ਛੋਟੇ ਛੋਟੇ ਹੀ ਆ।
ਹੁਣ ਉਹ ਛੱਡ ਕੇ ਆ ਰਿਹਾ ਸੀ ਸਕੂਲੋਂ?
ਹਾਂਜੀ, ਛੱਡ ਕੇ ਆ ਰਿਹਾ ਸੀਗਾ।
ਵਾਕਿਆ ਇਹ ਅੰਦਾਜ਼ਾ
ਇਹ 8 ਕੁ ਵਜੇ ਦੀ ਗੱਲ ਆ ਬਸ, 8। ਹਾਲੇ ਤਾਂ ਕੁਛ ਨਹੀਂ ਕਹਿੰਦਾ, ਮੈਂ ਤੇ ਉਹ ਬੰਦੇ ਉੱਤੇ ਬਸ ਹਮਲਾ ਕਰਤਾ ਬਸ।
ਉੱਤਰ ਕੇ ਕੀਤਾ ਗੱਡੀ 'ਚ ਬੈਠੇ ਬੈਠੇ ਨੇ?
ਹੁਣ ਇੱਦਾਂ ਤਾਂ ਸਾਨੂੰ ਵੀ ਨਹੀਂ ਇਹਨੇ ਪੱਕਾ ਨਹੀਂ ਦੱਸਿਆ ਇਹਦਾ ਇੱਦਾਂ ਕਰ।
ਹੁਣ ਟਕਾ ਦਿੰਦਾ ਕੰਮ। ਇਹ ਕਹਿੰਦੇ ਭਾਈ ਸਿਵਲ 'ਚ ਅਸੀਂ ਜਾਣਾ ਨਹੀਂ, ਸਾਨੂੰ ਪਤਾ ਉੱਥੇ ਪੁੱਛ ਗਿੱਛ ਨਹੀਂ ਆਉਣੀ, ਤੁਸੀਂ ਇਹਦੇ ਲੈ ਜਾਓ ਰਾਜੇ ਦੇ।
ਆ ਸਕੂਟਰੀ ਕਿਹਦੀ ਹੈ ਫਿਰ ਤੁਹਾਡੀ?
ਭਾਜੀ ਉਹਨਾਂ ਦੀ।
ਉਹਨਾਂ ਦੀ ਹੈ? ਤੁਸੀਂ ਉੱਥੇ ਕੰਮ ਕਰਦੇ ਆ?
ਮੇਰਾ ਤਾਂ ਆਪਣਾ ਕੰਮ ਆ ਭਾਜੀ, ਜਾਣਦੇ ਮੈਨੂੰ। ਵਿਸ਼ਵਕਰਮਾ ਸਕੂਲ ਦੇ ਨਾਲੇ, ਕੋਠੀ ਦੇ ਨਾਲੇ ਸਾਡੀ ਸ਼ਾਪ ਆ ਬੜੀ।
ਅੱਛਾ, ਹੋਇਆ ਤੁਹਾਡੇ ਸਕੂਲ ਦੇ ਕੋਲੇ ਹੋਇਆ ਉੱਥੇ?
ਨਹੀਂ, ਕਿੰਨੇ ਕੁ ਵਜੇ ਸਕੂਲ ਛੱਡਣ ਜਾਂਦਾ ਸੀ?
DAV school ਹੈਂ।
ਕਿੱਦਾਂ?